ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਡਾਕਟਰ Harpal Singh Chauhan. ਅੱਜ ਦੀ ਵੀਡੀਓ ਹੈ ਜਿਹੜੀ ਜੀ, ਅੱਜ ਦੇ ਮੇਰੇ ਬੋਲ ਨੇ ਜਿਹੜੇ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਸੁਣੋ, ਧਿਆਨ ਨਾਲ ਸੁਣੋ ਤੇ ਧਿਆਨ ਨਾਲ ਸੁਣ ਕੇ ਉਹ 'ਤੇ ਅਮਲ ਕਰਿਆ ਕਰੋ। ਇਹ ਵੀਡੀਓ ਸੁਣਨ ਦਾ ਫਾਇਦਾ ਤੁਹਾਡੇ ਲਈ ਹੈ, ਨਾ ਕਿ ਮੇਰੇ ਲਈ ਹੈ। ਜਿਹੜੀ ਮੈਂ ਵੀਡੀਓ ਪਾਉਂਦਾ ਹੈ ਤੁਹਾਡੇ ਵਾਸਤੇ ਹੈ, ਇਹ ਮੇਰੇ ਵਾਸਤੇ ਨਹੀਂ। ਤੋ ਮੈਂ ਤੁਹਾਡੇ ਉਹਨਾਂ ਭੈਣਾਂ ਨੇ, ਉਹਨਾਂ ਭਰਾਵਾਂ ਵਾਸਤੇ, ਦੁਨੀਆ ਵਾਸਤੇ ਮੈਂ ਵੀਡੀਓ ਪਾਉਂਦਾ ਕਿ ਤੁਹਾਡੀ ਇਹ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਫਾਇਦਾ ਚੱਕ ਸਕੋ, ਲਾਭ ਚੱਕ ਸਕੋ। ਤੋ ਅੱਜ ਦੀ ਵੀਡੀਓ ਹੈ ਜੀ ਵੀ ਸਾਨੂੰ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਜ਼ਰੂਰੀ ਮੈਡੀਸਨ, ਦਵਾਈਆਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਕਰੋਸਿਨ, ਕਰੋਸਿਨ 500 mg, Crocin ਸਿਰਫ ਬੱਚਿਆਂ ਵਾਸਤੇ। ਇਹ ਬੁਖਾਰ ਦੇ ਲਈ ਬਹੁਤ ਜ਼ਰੂਰੀ ਹੈ, ਜਿਵੇਂ ਸਰੀਰ ਦੇ ਵਿੱਚ ਦਰਦ ਰਹਿੰਦਾ, ਇਹ ਉਹਨੂੰ ਕੰਟਰੋਲ ਕਰਦਾ। ਉਸ ਤੋਂ ਬਾਅਦ ਟੈਬਲੇਟ ਹੈ ਨਾਈਸਿਪ ਪਲੱਸ। ਜਿਵੇਂ ਬਹੁਤ ਜ਼ਿਆਦਾ ਬੁਖਾਰ ਚੜ੍ਹ ਜਾਂਦਾ, ਜ਼ਿਆਦਾ ਬੁਖਾਰ ਚੜ੍ਹ ਜਾਂਦਾ, ਨਾਈਸਿਪ ਪਲੱਸ ਆਪਣੇ ਘਰ ਦੇ ਵਿੱਚ ਗੋਲੀ ਰੱਖਿਆ ਕਰੋ। ਇਹ ਬੁਖਾਰ ਦੇ ਕੰਮ ਆਉਂਦੀ ਹੈ, ਸਰੀਰ ਦਰਦ ਦੇ ਕੰਮ ਆਉਂਦੀ ਹੈ, ਸਿਰ ਦਰਦ ਦੇ ਕੰਮ ਆਉਂਦੀ ਹੈ। ਉਸ ਤੋਂ ਬਾਅਦ ਇੱਕ ਸਿਰਫ ਆਉਂਦਾ ਬੱਚਿਆਂ ਵਾਸਤੇ ਆਈਬੂਜੈਸਿਕ ਪਲੱਸ। ਇਹ ਬਹੁਤ ਜ਼ਿਆਦਾ ਕਈ ਵਾਰ ਬੱਚਿਆਂ ਨੂੰ ਕਾਫੀ ਜ਼ਿਆਦਾ ਮਾਤਰਾ ਵਿੱਚ ਬੁਖਾਰ ਚੜ੍ਹ ਜਾਂਦਾ ਹੈ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਇਹ ਸਿਰਫ ਦੇ ਸਕਦੇ ਹੋ। ਇਹ ਸਿਰਫ 1 ਸਾਲ ਤੋਂ ਉੱਪਰ ਦੇ ਬੱਚੇ ਨੂੰ ਸ਼ੁਰੂ ਹੁੰਦਾ ਹੈ। 1 ਸਾਲ, 2 ਸਾਲ, 3 ਸਾਲ, 5 ਸਾਲ, 7, 8, 9, 10 ਸਾਲ ਤੱਕ ਆਪਾਂ ਬੱਚਿਆਂ ਨੂੰ ਦੇ ਸਕਦੇ ਹਾਂ। ਉਸ ਤੋਂ ਬਾਅਦ ਬੱਚਿਆਂ ਨੂੰ ਗੋਲੀ ਡਾਕਟਰ ਚਲਾ ਸਕਦਾ। ਤੀਜੇ ਨੰਬਰ 'ਤੇ ਇੱਕ ਸਿਰਫ ਆਉਂਦਾ ਐਮਸੈਟ। ਐਮਸੈਟ ਸਿਰਫ ਹੈ ਜਿਹੜਾ, ਇਹ ਬੱਚਿਆਂ ਦੀ ਉਲਟੀਆਂ ਵਾਸਤੇ ਹੈ ਜੀ। ਕਈ ਵਾਰ ਨਾ ਬੱਚਿਆਂ ਨੂੰ ਕਾਫੀ ਉਲਟੀਆਂ ਆਉਣ ਲੱਗ ਜਾਂਦੀਆਂ ਨੇ ਅਤੇ ਐਮਰਜੈਂਸੀ ਵਾਸਤੇ ਸਾਡੇ ਕੋਲ ਕੋਈ ਹੱਲ ਨਹੀਂ ਹੁੰਦਾ। ਸੋ ਜਿਹੜੀ ਇਹ ਸਿਰਫ ਹੈ, ਇਹ ਬੱਚਿਆਂ ਦੀ ਉਲਟੀ ਵਾਸਤੇ ਹੈ। ਸੋ ਮੇਰੀ ਬੇਨਤੀ ਹੈ ਉਹਨਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਕਿ ਇਹ ਸਿਰਫ ਨੂੰ ਆਪਣੇ ਘਰ ਵਿੱਚ ਰੱਖਿਆ ਕਰੋ। ਐਮਸੈਟ ਸਿਰਫ ਹੈ ਜੀ, ਐਮਸੈਟ ਸਿਰਫ। ਅਤੇ ਇਸੇ ਤਰ੍ਹਾਂ ਹੀ ਸਿਰਫ ਆਉਂਦਾ ਡੋਮਸਟਾਲ। ਡੋਮਸਟਾਲ ਵੀ ਹਲਕੀਆਂ ਫੁਲਕੀਆਂ ਉਲਟੀਆਂ ਵਾਸਤੇ ਹੈ ਅਤੇ ਇਹਨੂੰ ਆਪਣੇ ਘਰ ਵਿੱਚ ਰੱਖਿਆ ਕਰੋ ਅਤੇ ਇਹਦਾ ਇੱਕ ਚਮਚਾ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ ਜਿਵੇਂ ਐਮਰਜੈਂਸੀ ਹੈ। ਇੱਕ ਸਿਰਫ ਆਉਂਦਾ ਜੀ ਬੈਨਾਡਰਿਲ। ਇਹ ਬਹੁਤ ਵਧੀਆ ਖਾਂਸੀ ਦਾ ਸਿਰਫ ਹੈ ਜੀ, ਜਿਨ੍ਹਾਂ ਨੂੰ ਖੰਘ ਹੁੰਦਾ, ਜ਼ੁਕਾਮ ਹੁੰਦਾ, ਇਹ ਖੰਘ ਜ਼ੁਕਾਮ ਵਾਸਤੇ ਹੈ ਜੀ ਖਾਂਸੀ ਦਾ ਸਿਰਫ। ਇਹਨੂੰ ਵੀ ਆਪਣੇ ਘਰ ਵਿੱਚ ਜ਼ਰੂਰ ਰੱਖੋ। ਇੱਕ ਸਿਰਫ ਆਉਂਦਾ ਡਾਈਸਾਈਕਲੋਮਾਈਨ। ਮੈਂ ਫਿਰ ਤੋਂ ਰਿਪੀਟ ਕਰਦਾ, ਦੁਹਰਾ ਰਿਹਾ ਦੁਬਾਰੇ, ਡਾਈਸਾਈਕਲੋਮਾਈਨ ਸਿਰਫ ਆਉਂਦਾ। ਇਹ ਸਿਰਫ ਪੇਟ ਦਰਦ ਵਾਸਤੇ ਹੁੰਦਾ ਬੱਚਿਆਂ ਵਾਸਤੇ। ਸੋ ਮੇਰੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਹ ਸਿਰਫ ਦਿਆ ਕਰੋ।
ਸਿਰਪ ਦਿਆ ਕਰੋ ਅਤੇ ਇਹ ਸਿਰਫ ਪੇਟ ਦਰਦ ਵਾਸਤੇ ਹੈ। ਕਈ ਵਾਰ ਨਾ ਬਹੁਤ ਜ਼ਿਆਦਾ ਬੱਚਿਆਂ ਦੇ ਪੇਟ 'ਚ ਦਰਦ ਹੋਣ ਲੱਗ ਜਾਂਦਾ ਅਤੇ ਸਾਡੇ ਕੋਲ ਡਾਕਟਰ ਕੋਲ ਜਾਣ ਲਈ ਟਾਈਮ ਨਹੀਂ ਹੁੰਦਾ ਜਾਂ ਰਾਤ ਹੁੰਦੀ ਆ ਕਾਫੀ, ਵੀ ਕਰੀਏ ਤਾਂ ਕੀ ਕਰੀਏ, ਅਤੇ ਇਹ ਜ਼ਰੂਰ ਰੱਖਿਆ ਕਰੋ। ਇੱਕ ਟੈਬਲੇਟ MR ਆਉਂਦੀ ਹੈ। ਕਈ ਕਈ ਵਾਰ ਨਾ ਕਈ ਆਪਣੇ ਨਾ ਮਤਲਬ ਕਮਰ ਦੇ ਵਿੱਚ ਬੈਕ ਪੇਨ ਜਿਹਨੂੰ ਕਿਹਾ ਗਿਆ ਹੈ, ਕਮਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਸੋ ਔਰਥੋਡੈਕਸ MR ਗੋਲੀ ਆਉਂਦੀ ਹੈ, ਇਹਨੂੰ ਘਰ ਦੇ ਵਿੱਚ ਜ਼ਰੂਰ ਇਸਤੇਮਾਲ ਕਰੋ। ਇਸੇ ਤਰ੍ਹਾਂ ਟੈਬਲੇਟ ਆਉਂਦੀ ਹੈ ਡਾਈਸਾਈਕਲੋਮਾਈਨ ਟੈਬਲੇਟ ਆਉਂਦੀ ਹੈ, ਇਹ ਵੱਡਿਆਂ ਦੇ ਪੇਟ ਦਰਦ ਵਾਸਤੇ ਹੈ। ਕਈ ਵਾਰ ਪੇਟ ਦਰਦ ਬਹੁਤ ਜ਼ਿਆਦਾ ਹੁੰਦਾ, ਇਹਨੂੰ ਆਪਣੇ ਘਰ ਦੇ ਵਿੱਚ ਰੱਖਿਆ ਕਰੋ। ਇੱਕ ਟੈਬਲੇਟ ਆਉਂਦੀ ਹੈ ਐਮਸੈਟ 4 mg, ਐਮਸੈਟ 4 mg। ਕਈ ਵਾਰ ਬਹੁਤ ਜ਼ਿਆਦਾ ਉਲਟੀਆਂ ਹੁੰਦੀਆਂ ਨੇ ਰਾਤ ਨੂੰ, ਸਾਡੇ ਕੋਲ ਕੋਈ ਸੁਵਿਧਾ ਨਹੀਂ ਹੁੰਦੀ, ਸੋ ਮੇਰੀ ਬੇਨਤੀ ਹੈ ਇਹਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਇਸਤੇਮਾਲ ਕਰੋ, ਇਹਨਾਂ ਨੂੰ ਘਰ ਦੇ ਵਿੱਚ ਰੱਖੋ ਐਮਰਜੈਂਸੀ ਵਾਸਤੇ। ਇਸੇ ਤਰ੍ਹਾਂ ਟੈਬਲੇਟ ਆਪਣੇ ਡਿਸਪਰਿਨ ਹੈ। ਕਈ ਵੀਰਾਂ ਨੂੰ ਹੈ ਨਾ, ਜਿਨ੍ਹਾਂ ਦਾ ਖੂਨ ਗਾੜ੍ਹਾ ਹੁੰਦਾ, ਇਹ ਡਿਸਪਰਿਨ ਟੈਬਲੇਟ ਹੈ ਜਿਹੜੀ, ਇਹਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਰੱਖਿਆ ਕਰੋ। ਜਿਨ੍ਹਾਂ ਦਾ ਖੂਨ ਗਾੜ੍ਹਾ ਹੋ ਜਾਂਦਾ, ਜਿਹਨੂੰ ਆਪਾਂ ਕਹਿੰਦੇ ਹਾਂ ਕੋਲੈਸਟਰੋਲ ਵੱਧ ਗਿਆ, ਹੈ ਨਾ ਜੀ, ਅਤੇ ਇਹਨੂੰ ਜ਼ਰੂਰ ਆਪਣੇ ਘਰ ਦੇ ਵਿੱਚ ਰੱਖੋ। ਤੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇਹ ਤੁਸੀਂ ਤੁਹਾਡੇ ਰੱਖਣ ਨਾਲ ਤੁਹਾਨੂੰ ਐਮਰਜੈਂਸੀ ਦੀ ਲੋੜ ਪੈ ਗਈ ਤਾਂ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋ। ਮੈਂ ਚੈਲੰਜ ਕਰਦਾ, ਵਿਦਇਨ 10 ਤੋਂ 15 ਮਿੰਟ ਦੇ ਵਿੱਚ ਵਿੱਚ ਇਹ ਤੁਹਾਡੀਆਂ ਜਿਹੜੀਆਂ ਪ੍ਰੋਬਲਮਾਂ ਦੀਆਂ ਮੈਂ ਦਵਾਈਆਂ ਦੱਸੀਆਂ ਨੇ, ਉਹ ਪ੍ਰੋਬਲਮਾਂ ਤੁਹਾਡੀਆਂ ਠੀਕ ਹੋ ਸਕਦੀਆਂ ਨੇ, ਤਾਂ ਕਿ ਤੁਸੀਂ ਅਗਲੇ ਦਿਨ, ਨੈਕਸਟ ਅਗਲੇ ਦਿਨ ਤੁਸੀਂ ਕਿਸੇ ਡਾਕਟਰ ਕੋਲ ਜਾ ਸਕੋ। ਤੋ ਤੁਹਾਡੇ ਆਪਣੇ ਭਰਾ ਨੂੰ ਵੱਧ ਤੋਂ ਵੱਧ ਫੋਲੋ ਕਰੋ ਅਤੇ ਇੱਦਾਂ ਦੀਆਂ ਗੱਲਾਂ ਸੁਣੋ ਅਤੇ ਆਪਣੇ ਇਹਨਾਂ 'ਤੇ ਅਮਲ ਕਰੋ। ਅਮਲ ਕਰਨ ਦੇ ਨਾਲ ਨਾਲ ਹੀ ਤੁਹਾਡੇ ਜਿਹੜੇ ਮਸਲੇ ਨੇ ਹੱਲ ਹੋ ਸਕਦੇ ਨੇ। ਅਤੇ ਮੇਰੀ ਬੇਨਤੀ ਆ ਉਹਨਾਂ ਨੂੰ ਵੀਰਾਂ ਨੂੰ, ਉਹਨਾਂ ਨੂੰ ਭੈਣਾਂ ਨੂੰ, ਉਹਨਾਂ ਨੂੰ ਭਰਾਵਾਂ ਨੂੰ ਕਿ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਕਿਸੇ ਮੇਰੇ ਵੀਰ ਭੈਣ ਭਾਈ, ਅਤੇ ਮੈਂ ਗੋਲੀਆਂ ਦਾ ਨਾਂ ਲੈ ਚੁੱਕਿਆ, ਦਵਾਈਆਂ ਦਾ ਨਾਂ ਲੈ ਕੇ, ਇਹਨਾਂ ਨੂੰ ਜ਼ਰੂਰ ਆਪਣੇ ਘਰ ਦੇ ਵਿੱਚ ਰੱਖੋ। ਆਓ, ਲਾਸਟ ਵਿੱਚ ਮੈਂ ਤੁਹਾਡਾ ਆਪਣਾ ਭਰਾ ਡਾਕਟਰ Harpal Singh ਤੁਹਾਡੇ ਤੋਂ ਇਜਾਜ਼ਤ ਲੈਂਦਾ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।